ਆਉਣ ਵਾਲੀ ਵੀਹ ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ ਔਰ ਉੱਥੇ ਜੀਵਨ ਮਾਣੂਕੇ ਵਾਲੇ ਦਾ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਤੇ ਸਾਡੇ ਵੀਰ ਕੁੱਕੂ ਨਾਗਰਾ U S A, Deep U K, Palwinder U K, Sabi Pattar Norway, Harcharan Singh ji Norway, Pam Yodha, Aman ਸਾਡੇ ਚੇਅਰਮੈਨ ਸਾਹਿਬ ਨੇ ਔਰ ਨਾਲ ਮਨਪ੍ਰੀਤ ਮਾਨਾ ਜੀ ਕੋਚ ਸਾਹਿਬ ਤੇ ਨਾਲ ਕਾਕਾ ਕੋਟ ਫੱਤੇ ਵਾਲਾ ਬੱਬੂ ਕੋਟ ਫੱਤਾ, ਅਸ਼ਵਨੀ ਸ਼ਰਮਾ, ਗੁਰਮੁਖ ਪੁਰਤਗਾਲ, ਜੋਗੀ ਦੇਦਨਾ, ਕਾਲੂ ਦੇਦਨਾ, ਸਤਗੁਰ ਘੁਮਾਣ, ਬਿੰਦਰ ਮਵੀ, ਰੋਮੀ U S A, Sonu Australia, Sandeep Gurna ਆਸਟ੍ਰੇਲ ਅ, ਅਮਰੀਕਾ, ਬਿੱਟੂ ਅਚਰਵਾਲ, ਬਲਕਾਰ ਘੁਮਾਣ, ਡਾਕਟਰ ਮੱਗਰ ਸਿਹਾਲ, ਜਿੰਮੀ ਦੰਦੀਵਾਲ, ਰਮੇਸ਼ ਗੋਇਲ ਜੀ, ਹਰਜੀਤ ਐਕਸ਼ਨ ਸਾਹਿਬ ਤੇ ਰੰਕਿਤ ਕੁਮਾਰ ਐਕਸ਼ਨ ਤੇ ਬੰਟੂ ਕੈਨੇਡਾ ਤੇ ਰੋਮੀ ਯੂ ਐਸ ਏ। ਸਾਰੇ ਭਰਾ ਕਹਿੰਦੇ ਵੀ ਆਪਾਂ ਰਲ ਮਿਲ ਕੇ ਜਲਾਲ ਦੇ ਕਬੱਡੀ ਕੱਪ ਤੇ ਮੂਨਕ ਵਾਲੇ ਗੁਲਜ਼ਾਰੀ ਦਾ ਸਕਾਰਪੀਓ ਐਨ ਗੱਡੀ ਦੇ ਨਾਲ ਸਨਮਾਨ ਹੋਊਗਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਗੁਲਜ਼ਾਰ ਨੂੰ ਵੀ ਨਹੀਂ ਸੀ ਪਤਾ, ਇਹ ਸਤਕਾਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਲਜ਼ਾਰੀ ਨੇ ਕਬੱਡੀ ਖੇਡੀ ਮੂਨਕ ਦੇ ਲਈ, ਗੁਲਜ਼ਾਰੀ ਖੇਡਿਆ ਡੀਏਵੀ ਕਾਲਜ ਬਠਿੰਡਾ ਦੇ ਲਈ ਤੇ ਆਹ ਦੇ ਭਰਾਵਾਂ ਨੇ ਅੱਜ ਮੇਰੇ ਵੀਰੋ ਇਹ ਮਾਨ ਸਨਮਾਨ ਕਹਿੰਦੇ ਵੀ ਜਲਾਲ ਦੇ ਵਿੱਚ ਕਰਨਾ ਹੈ। ਇਹ ਗੁਲਜ਼ਾਰੀ ਨੂੰ ਵੀ ਨਹੀਂ ਸੀ ਪਤਾ ਸੇਵਕ ਜੀ, ਇਹ ਤੇ ਹੁਣੀ ਮੂਵਮੈਂਟ ਜਿਹੜੀ ਬਣ ਗਈ ਹੈ, ਇਹ ਸਰਪ੍ਰਾਈਜ਼ ਸਨਮਾਨ ਹੋਇਆ ਹੈ। ਦੋ ਸ਼ਬਦ ਤੁਸੀਂ ਵੀ ਜਿਹੜਾ ਜ਼ਰੂਰ ਬੋਲਦੇ ਹੋ ਪ੍ਰੋਫੈਸਰ ਸੇਵਕ ਸਿੰਘ ਜੀ ਸ਼ੇਰਗਿੱਲ।
ਕਿਆ ਬਾਤ ਹੈ! ਗੁਲਜ਼ਾਰੀ ਮੂਨਕ, ਗੁਲਜ਼ਾਰੀ ਮੂਨਕ ਦੇ ਪਰਿਵਾਰ ਨੂੰ ਕਬੱਡੀ ਤੇ ਮਾਣ ਰਹੇਗਾ ਤੇ ਕਬੱਡੀ ਨੂੰ ਸਦਾ ਗੁਲਜ਼ਾਰੀ ਮੂਨਕ ਤੇ ਮਾਣ ਰਹੇਗਾ। ਗੁਲਜ਼ਾਰੀ ਮੂਨਕ ਦਾ ਮਾਣ ਸਤਿਕਾਰ ਜਲਾਲ ਦੀਆਂ ਖੇਡਾਂ ਤੇ ਸਕਾਰਪੀਓ ਐਨ ਗੱਡੀ ਦੇ ਨਾਲ ਕੀਤਾ ਜਾਵੇਗਾ। ਸਵਰਗੀ ਨੱਥਾ ਸਿੰਘ ਦੇ ਪੁੱਤਰ ਦਾ, ਮਾਤਾ ਚਰਨਜੀਤ ਕੌਰ ਦੇ ਪੁੱਤ ਦਾ, ਪਾਲੀ ਆਸਟ੍ਰੇਲੀਆ ਦੇ ਵੀਰ ਦਾ, ਜਵਾਹਰ ਸਿੰਘ ਦੇ ਛੋਟੇ ਵੀਰ ਦਾ ਮਾਣ ਸਨਮਾਨ ਕਹਿੰਦੇ ਇੱਕੀ ਤਰੀਕ ਨੂੰ ਮੇਰੇ ਵੀਰੋ, ਵੀਹ ਮਾਰਚ ਨੂੰ, ਕਿਆ ਬਾਤ ਹੈ, ਜਲਾਲ ਦੇ ਵਿੱਚ ਖੇਡਾਂ ਹੋਣਗੀਆਂ। ਜਲਾਲ ਪਿੰਡ ਕਹਿੰਦੇ ਲਤੀਫ ਮੁਹੰਮਦ ਦਾ ਪਿੰਡ ਹੈ। ਲੋਕ ਸੋਚਦੇ ਆ ਕੌਣ ਸੀ ਲਤੀਫ ਮੁਹੰਮਦ? ਕੁਲਦੀਪ ਮਾਣਕ ਦਾ ਅਸਲੀ ਨਾਂ ਸੀਗਾ। ਜਲਾਲ ਪਿੰਡ ਡਾਕੂ ਜਗੀਰ ਸਿੰਘ ਦਾ ਪਿੰਡ ਹੈ। ਜਲਾਲ ਪਿੰਡ ਕਹਿੰਦੇ ਅਜਮੇਰ ਦੀ ਕਬੱਡੀ ਨੇ, ਬੱਬੂ ਦੀ ਕਬੱਡੀ ਨੇ ਤੇ ਰੁਪਿੰਦਰ ਦੇ ਬੋਲਾਂ ਨੇ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ। ਜ਼ਿਲ੍ਹਾ ਬਠਿੰਡੇ ਦੀ ਧਰਤੀ ਹੈ।